ਬੀਇੰਗ ਓਵਰਵੇਟ ਦਾ ਸਭ ਤੋਂ ਵੱਡਾ ਅੱਜ ਤੁਹਾਨੂੰ ਨੁਕਸਾਨ ਦੱਸਣਾ, ਬਲਕਿ ਇੱਕ ਨਹੀਂ ਬਹੁਤ ਜ਼ਿਆਦਾ, ਜਿਨ੍ਹਾਂ ਦਾ ਐਦੂੰ ਜ਼ਿਆਦਾ ਢਿੱਡ ਵਧਿਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਹੈਲਥ ਪ੍ਰੋਬਲਮ ਆਉਂਦੀਆਂ ਨੇ। ਸੋ ਪਹਿਲੀ ਤਾਂ ਹੈਲਥ ਪ੍ਰੋਬਲਮ ਆ ਕਬਜ਼, ਹਨਾ? ਜਿਵੇਂ ਪ੍ਰੈਗਨੈਂਸੀ ਦੇ ਵਿੱਚ ਇਹ ਨਾ ਆਮ ਪ੍ਰੋਬਲਮ ਆ, ਕਬਜ਼ ਹੋ ਜਾਂਦੀ ਆ ਕਿਉਂਕਿ ਇੰਟੈਸਟਾਈਨ ਤੁਹਾਡੀ ਦੱਬੀ ਜਾਂਦੀ ਆ, ਹਨਾ? ਉਹਨੂੰ ਉਹ ਨਹੀਂ ਮਿਲਦੀ, ਸਪੇਸ ਨਹੀਂ ਮਿਲਦੀ। ਪਰ ਹੁਣ ਜੇ ਤੁਸੀਂ ਓਵਰਵੇਟ ਹੋ, ਤੁਹਾਡਾ ਢਿੱਡ ਇੱਥੇ ਹੀ ਆ, ਤਾਂ ਜਿਹੜਾ ਕਬਜ਼ ਦੀ ਸਮੱਸਿਆ ਤੇ ਆਉਣੀ ਆਉਣੀ ਆ, ਤੇ ਹੋਰ ਬਾਡੀ ਨੂੰ ਬੋਨ ਦੇ ਤੌਰ ਤੇ ਜਾਂ ਹੋਰ ਸਰੀਰ ਦੇ ਤੌਰ ਤੇ ਕੀ ਆਉਂਦੀ ਆ?
ਸਭ ਤੋਂ ਵੱਡੀ ਬਈ ਲੰਬਰ ਸਪਾਈਨ ਦੀ ਸਟ੍ਰੇਟਨਿੰਗ, ਮਤਲਬ ਜਿਹੜੀ ਆਪਣੀ ਕਰਵ ਹੈ ਲੋਅਰ ਬੈਕ ਦੇ ਵਿੱਚ ਬਣ ਜਾਂਦੀ ਹੁੰਦੀ ਹੈਗੀ, ਉਹ ਸਿੱਧੀ ਹੋ ਜਾਂਦੀ ਹੈ, ਕਿਉਂਕਿ ਜੇ ਢਿੱਡ ਬਾਹਰ ਨੂੰ ਨਿਕਲਿਆ ਤਾਂ ਓਨੇ ਏਰੀਏ ਨੇ ਅੰਦਰ ਨੂੰ ਪੁਸ਼ ਕਰਨਾ, ਹਨਾ? ਉਹ ਜਿਹੜੀ ਕਰਵ ਆਏ ਅੰਦਰ ਨੂੰ ਗਈ ਹੁੰਦੀ ਹੈ, ਉਹ ਫੈਟ ਉਹਨੂੰ ਬਾਹਰ ਨੂੰ ਪੁਸ਼ ਕਰਨ ਲੱਗ ਜਾਂਦੀ ਹੈ, ਤਾਂ ਉਹ ਜਿਹੜਾ ਇਹ ਗਲਾਈ ਜੀ ਬਣੀ ਹੁੰਦੀ ਹੈ ਥੱਲੇ ਆਪਣਾ ਟੋਆ ਜਿਹਾ ਬਣਦਾ ਹੁੰਦਾ, ਟੋਆ ਸਿੱਧਾ ਹੋ ਜਾਂਦਾ। ਕਈ ਵਾਰ ਕੀ ਹੁੰਦਾ ਹੈਗਾ ਕਿ ਜੇ ਢਿੱਡ ਬਾਹਲੀ ਜ਼ਿਆਦਾ ਵੱਡਾ ਹੋਵੇ ਤਾਂ ਫਿਰ ਉਹ ਪੂਰਾ ਐਂਟੀਰੀਅਰਲੀ ਪੁੱਲ ਕਰ ਲੈਂਦਾ ਗਾ। ਜਿਵੇਂ ਆਪਾਂ ਦੇਖਦੇ ਨਾ ਕਈਆਂ ਦੇ ਜ਼ਿਆਦਾ ਡੂੰਘ ਵੀ ਪੈ ਜਾਂਦਾ ਹੁੰਦਾ ਲੋਅਰ ਬੈਕ, ਐਂ ਜੇ ਹੋ ਜਾਂਦੇ ਹੁੰਦੇ ਆ, ਉਹ ਵੀ ਹੋ ਜਾਂਦਾ ਤੇ ਸਟ੍ਰੇਟਨਿੰਗ ਵੀ ਹੋ ਜਾਂਦੀ ਹੈ। ਦੋਵਾਂ ਨੇ ਕਰਨਾ ਮਸਲ ਪੇਨ ਹੀ ਹੈ, ਬੈਕ ਪੇਨ ਕਰਨੀ ਆ, ਸਮੱਸਿਆ ਦੇਣੀ ਹੈ।
ਠੀਕ ਆ, ਵੀ ਸਿਰਫ ਤੁਹਾਡੇ ਜਿਵੇਂ ਆਪਾਂ ਕਹਿ ਦਈਏ ਵੀ ਵਜਨ ਧਰਨ ਨਾਲ, ਇੱਥੇ ਵਜਨ ਧਰਨ ਨਾਲ ਤਾਂ ਤੁਹਾਡੀ ਸਾਰੀ ਈਵਨ ਬੈਕ ਤੇ ਤੁਹਾਡੇ ਸਾਰੇ ਪੋਸਚਰ ਤੇ ਜਾਂ ਤੁਸੀਂ ਐਂ ਹੋ ਜਾਂਦੇ ਹੋ, ਜਾਂ ਫਿਰ ਕਈ ਜਿਵੇਂ ਆਪਣੇ ਜਸਪ੍ਰੀਤ ਵੀ ਕਹਿੰਦਾ ਐਂ ਹੋ ਜਾਂਦੇ ਹਨਾ, ਤੇ ਉਹ ਚੀਜ਼ਾਂ ਦੇ ਲਈ ਤੁਸੀਂ ਆਪਣਾ ਢਿੱਡ ਗਾਇਬ ਕਰ ਦਿਓ। ਢਿੱਡ ਤੁਹਾਡਾ ਗਾਇਬ ਕਿਵੇਂ ਹੋਊਗਾ? ਕਾਰਡੀਓ ਐਡ ਕਰੋ, ਨਿਊਟ੍ਰੀਸ਼ਨ ਸਹੀ ਕਰੋ, ਮਸਲ ਬਿਲਡ ਕਰੋ।